ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜੀਤ ਕੌਰ, jattana Fauji boutique ਤੋਂ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ, ਸੋਹਣੇ ਸੋਹਣੇ ਰੰਗਾਂ ਵਿੱਚ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਪਸੰਦ ਆਉਂਦੇ ਆ ਤਾਂ ਸਾਡੇ ਸਕਰੀਨ ਉੱਪਰ ਚੱਲ ਰਹੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਅਸੀਂ ਤੁਹਾਡੀ ਪਸੰਦ ਅਨੁਸਾਰ ਹੀ ਇਹ ਸੂਟ ਬਣਾ ਕੇ ਤਿਆਰ ਕਰਕੇ ਦੇਵਾਂਗੇ ਜੀ। ਹਾਂਜੀ, ਇਹ ਪਹਿਲਾ ਸੂਟ ਹੈਗਾ ਆਪਣਾ, ਗ੍ਰੀਨ ਕਲਰ ਦਾ ਸੂਟ ਹੈ ਜੀ। ਹਾਂਜੀ, ਇਹਦੇ ਗਲੇ ਦਾ ਵਰਕ ਆਊਗਾ ਜੀ। ਹਾਂਜੀ, ਇਹ ਗ੍ਰੀਨ ਕਲਰ ਦਾ ਸੂਟ ਹੈ ਜੀ, ਪੂਰਾ ਸ਼ਾਈਨਿੰਗ ਵਾਲਾ ਕੱਪੜਾ ਹੈਗਾ। ਹਾਂਜੀ, ਚਾਕਾਂ ਦਾ ਵਰਕ ਆ ਗਿਆ ਜੀ। ਗ੍ਰੀਨ ਨਾਲ ਰੈੱਡ ਦਾ ਕੰਬੀਨੇਸ਼ਨ ਕਰਿਆ ਜੀ। ਇਹ ਇਹਦਾ ਫਰੰਟ ਸੀ ਜੀ, ਇਹ ਇਹਦੀ ਬੈਕ ਆ ਗਈ। ਵਰਕ ਦੇਖੋ ਜੀ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਕੱਪੜਾ ਵੀ ਬਹੁਤ ਵਧੀਆ ਜੀ, ਇਹਦੇ ਕੱਪੜੇ ਤੇ ਸਾਰੇ ਤੇ ਲਾਈਨਿੰਗ ਲੱਗੂ ਜੀ। ਇਸ ਨਾਲ ਦੁਪੱਟਾ ਨਹੀਂ ਤਿਆਰ ਹੈਗਾ ਹਜੇ, ਜੇ ਤੁਸੀਂ ਦੁਪੱਟਾ ਤਿਆਰ ਕਰਵਾਉਣਾ, ਅਸੀਂ ਦੁਪੱਟਾ ਵੀ ਤਿਆਰ ਨਾਲ ਕਰਕੇ ਦੇਵਾਂਗੇ। ਇਹ ਇਹਦੇ ਬਾਜੂ ਦਾ ਵਰਕ ਹੈ ਜੀ। ਇਹ ਦੇਖੋ ਜੀ, ਬਾਜੂ ਤੇ ਵੀ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਗ੍ਰੀਨ ਕਲਰ ਦਾ ਸੂਟ ਹੈ ਜੀ ਇਹ। ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਕਿਸੇ ਵੀ ਸੂਟ ਕਲਰ ਤੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਜੀ। ਅਸੀਂ ਤੁਹਾਨੂੰ ਤਿਆਰ ਉਸੇ ਕਲਰ ਤੇ ਕਰਕੇ ਦੇਵਾਂਗੇ ਜਿਹੜਾ ਤੁਸੀਂ ਮੈਸੇਜ ਕਰੋਗੇ ਸਾਨੂੰ। ਹਾਂਜੀ, ਹੁਣ ਆਪਾਂ ਅਗਲਾ ਸੂਟ ਦਿਖਾਉਣੇ ਤੁਹਾਨੂੰ। ਇਹ ਸੂਟ ਵੀ ਜੀ ਉਸੇ ਡਿਜ਼ਾਈਨ ਦਾ ਹੀ ਹੈ। ਇਹਦਾ ਫਰੰਟ ਫਰੰਟ ਕਰਿਆ ਹੈਗਾ ਆਪਾਂ। ਇੱਕ ਕਰੇਬ ਤੇ ਹੈ ਜੀ, ਸਕਾਈ ਬਲੂ ਕਲਰ ਤੇ ਹੈ। 80 ਗ੍ਰਾਮ ਵਾਲੀ ਕਰੇਬ ਰਹੂ ਜੀ ਇਹ। ਹਾਂਜੀ, ਇਹ ਤੇ ਵੀ ਸਾਰੇ ਤੇ ਲਾਈਨਿੰਗ ਲੱਗੂਗੀ। ਇਹਦੇ ਗਲੇ ਦਾ ਵਰਕ ਆ ਗਿਆ ਜੀ। ਇਹ ਫਰੰਟ ਫਰੰਟ ਤੇ ਹੀ ਵਰਕ ਆ ਗਿਆ ਆਪਣਾ। ਇਹ ਚਾਕਾਂ ਤੇ ਵਰਕ ਆ ਗਿਆ ਜੀ। ਯੈਲੋ ਦਾ ਕੰਬੀਨੇਸ਼ਨ ਕਰਿਆ ਹੋਇਆ ਜੀ ਇਹਦੇ ਨਾਲ। ਇਹਦੇ ਨਾਲ ਵੀ ਦੁਪੱਟਾ ਨਹੀਂ ਹੈਗਾ ਜੀ, ਉਹਨਾਂ ਨੇ ਦੁਪੱਟਾ ਨਹੀਂ ਤਿਆਰ ਕਰਵਾਇਆ। ਹਾਂਜੀ, ਇਹ ਇਹਦੇ ਬਾਜੂ ਦਾ ਵਰਕ ਹੈ ਜੀ। ਤੁਸੀਂ ਸਾਨੂੰ ਦੁਪੱਟੇ ਦਾ ਆਰਡਰ ਦਿਓਗੇ ਜੀ, ਅਸੀਂ ਦੁਪੱਟਾ ਵੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਹਾਂਜੀ, ਸੂਟ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਠੀਕ ਹੈ ਜੀ, ਹੁਣ ਦਿਖਾਉਣੇ ਤੁਹਾਨੂੰ ਅਗਲਾ ਸੂਟ। ਇਹ ਸੂਟ ਵੀ ਆਪਣਾ ਹੈਂਡ ਵਰਕ ਦਾ ਹੈ ਜੀ। ਇਹ ਵੀ 80 ਗ੍ਰਾਮ ਵਾਲੀ ਕਰੇਬ ਹੈ ਜੀ। ਹਾਂਜੀ, ਬਲੂ ਕਲਰ ਦਾ ਸੂਟ ਹੈ ਜੀ। ਹਾਂਜੀ, ਇਹ ਸੂਟ ਦਾ ਗਲਾ ਜੀ, ਇਹਦੇ ਉੱਪਰ ਪੈਨਲ ਜਾਂਦੇ ਆ ਜੀ ਸਾਰੇ ਕਮੀਜ਼ ਤੇ। ਹਾਂਜੀ, ਇਹਤੇ ਵੀ ਫੁੱਲ ਲਾਈਨਿੰਗ ਲੱਗੂ ਜੀ। ਹਾਂਜੀ, ਲੈਂਥ ਦਾ ਕੋਈ ਚੱਕਰ ਨਹੀਂ ਜੀ, ਲੈਂਥ ਆਪਣੀ ਪੂਰੀ ਬਣੂਗੀ। 42-43 ਇੰਚ ਲੈਂਥ ਹੈ ਜੀ ਇਹਦੀ। ਇਹ ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਹਾਂਜੀ, ਇੱਕ ਬਾਜੂ ਇਹ ਸੀ, ਇੱਕ ਬਾਜੂ ਇਹ ਸੀ। ਇਹ ਇਹਦੇ ਪੌਂਚੇ ਦਾ ਵਰਕ ਆ ਗਿਆ ਜੀ।
ਹਾਂਜੀ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਜੇ ਕਿਸੇ ਮੇਰੇ ਭੈਣ ਨੂੰ ਇਹ ਪਸੰਦ ਆ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਜੇ ਇਹ ਸੂਟ ਤੁਸੀਂ ਕਿਸੇ ਹੋਰ ਵੀ ਕਲਰ ਤੇ ਰੈਡੀ ਕਰਵਾਉਣਾ ਤਾਂ ਵੀ ਅਸੀਂ ਤੁਹਾਨੂੰ ਕਿਸੇ ਹੋਰ ਕਲਰ ਤੇ, ਕੱਪੜੇ ਤੇ, ਕਿਸੇ ਤੇ ਵੀ ਰੈਡੀ ਕਰਵਾ ਸਕੋ। ਕਿਸੇ ਹੋਰ ਕੱਪੜੇ ਤੇ ਕਰਵਾਉਣਾ ਤਾਂ ਵੀ ਕੋਈ ਗੱਲ ਨਹੀਂ ਜੀ, ਹੋਰ ਤੇ ਵੀ ਹੋ ਜਾਊਗਾ। ਇਹ ਇਹਦੇ ਨਾਲ ਦੁਪੱਟਾ ਰੈਡੀ ਕਰਿਆ ਜੀ, ਚਨੂਨ ਦਾ ਦੁਪੱਟਾ ਰਹੂਗਾ ਜੀ, 2.5 ਮੀਟਰ ਦੁਪੱਟਾ ਗਾ। ਹਾਂਜੀ, ਇਹ ਵੇਖੋ ਜੀ, ਲੈਸ ਲਾ ਕੇ ਡਿਜ਼ਾਈਨ ਕਰਿਆ ਹੋਇਆ ਗਾ। ਵਧੀਆ ਵਾਲੀ ਚਨੂਨ ਮਿਲੂਗੀ। ਉਹ ਨਹੀਂ ਹੈਗਾ ਜੀ ਵੀ ਇਹ ਸਿਰ ਤੇ ਨਾ ਖੜੇ ਦੁਪੱਟਾ, ਸਿਰ ਤੇ ਖੜੂਗਾ ਆਪਣੇ। ਕਈ ਭੈਣਾਂ ਕਹਿ ਦਿੰਦੀਆਂ ਸਾਡੇ ਸਿਰ ਤੇ ਨਹੀਂ ਖੜਦਾ ਦੁਪੱਟਾ, ਇਹ ਆਪਣੇ ਸਿਰ ਤੇ ਖੜੂਗਾ ਜੀ। ਬਹੁਤ ਸੋਹਣਾ ਕਲਰ ਆ ਜੀ। ਹਾਂਜੀ, ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ ਜੀ। ਹਾਂਜੀ, ਇਹ ਸੂਟ ਆ ਗਿਆ ਜੀ ਆਪਣਾ। ਇਹ ਵੀ ਕਲਰ ਬਹੁਤ ਪਿਆਰਾ ਜੀ। ਇਹ ਬਰਬਰੀ ਦੀ ਸ਼ਰਟ ਰਹੂਗੀ ਆਪਣੀ, ਪੂਰੀ 2.5 ਮੀਟਰ ਦੀ ਸ਼ਰਟ ਮਿਲੂ ਜੀ। ਇਹ ਗਲੇ ਦਾ ਵਰਕ ਆ ਗਿਆ ਇਹਦਾ, ਇੱਧਰ ਇਹਦੇ ਬਾਜੂ ਦਾ ਵਰਕ ਹੈ ਜੀ। ਇਹ ਹੋ ਗਈ ਇੱਕ ਬਾਜੂ, ਇੱਕ ਬਾਜੂ ਇਹ ਹੋ ਗਈ ਜੀ। ਹਾਂਜੀ, ਪੈਰਟ ਨਾਲ ਤੇ ਮਜੈਂਟਾ ਨਾਲ ਇਸ ਤੇ ਵਰਕ ਕਰਿਆ ਹੋਇਆ ਜੀ, ਮੋਤੀ ਵਗੈਰਾ ਲੱਗੇ ਆ, ਆ ਵੇਖੋ ਪ੍ਰੋਪਰ। ਹਾਂਜੀ, ਇਹਦੀ ਬਾਟਮ ਆਊ ਜੀ, 2.5 ਮੀਟਰ ਦੀ ਬਾਟਮ ਮਿਲੂ ਆਪਾਂ ਨੂੰ। ਬਾਟਮ ਤੇ ਵੀ ਵਰਕ ਕਰਿਆ ਹੋਇਆ ਜੀ, ਸਿਲਕ ਦੀ ਬਾਟਮ ਹੈ ਜੀ ਇਹਦੀ। ਬਹੁਤ ਵਧੀਆ ਕੱਪੜਾ ਹੈਗਾ ਸਲਵਾਰ ਦਾ ਵੀ, ਉਵੇਂ ਨਹੀਂ ਹੈਗਾ ਵੀ ਜਿਵੇਂ ਇੱਕ ਖੜਾ ਖੜਾ ਜਿਹਾ ਹੁੰਦਾ ਨਾ, ਉਹ ਚੀਜ਼ ਨਹੀਂ ਹੈਗੀ ਜੀ। ਆਹ ਦੇਖੋ, ਇਹਦੇ ਬਾਜੂ ਦਾ ਵਰਕ, ਪੌਂਚੇ ਦਾ ਵਰਕ ਆ ਗਿਆ ਜੀ। ਇਹਦੇ ਨਾਲ ਵੀ ਦੁਪੱਟਾ ਆਪਾਂ ਨੂੰ ਰੈਡੀ ਮਿਲੂਗਾ ਜੀ। 2.5 ਮੀਟਰ ਦਾ ਦੁਪੱਟਾ ਰਹੂ ਜੀ, ਚਨੂਨ ਦਾ ਦੁਪੱਟਾ ਰਹੂਗਾ। ਇਹ ਲੈਸ ਲਾ ਕੇ ਤੇ ਸਾਰਾ ਵਧੀਆ ਤਿਆਰ ਕਰਿਆ ਹੋਇਆ ਜੀ ਦੁਪੱਟਾ। ਇਹ ਪੱਲਿਆਂ ਤੇ ਲੈਸ ਹੈ ਜੀ। ਇਹਦਾ ਵੀ ਕਲਰ ਬਹੁਤ ਵਧੀਆ ਜੀ। ਜੇ ਤੁਹਾਨੂੰ ਇਹ ਕਲਰ ਪਸੰਦ ਆ ਤਾਂ ਵੀ ਕੋਈ ਨਹੀਂ ਜੀ, ਜੇ ਕਿ ਤੁਸੀਂ ਕਿਸੇ ਹੋਰ ਕਲਰ ਤੇ ਇਹ ਡਿਜ਼ਾਈਨ ਪਸੰਦ ਆ, ਕਿਸੇ ਹੋਰ ਕਲਰ ਤੇ ਕਰਵਾਉਣਾ, ਆਪਾਂ ਤਾਂ ਵੀ ਤੁਹਾਨੂੰ ਤਿਆਰ ਕਰਕੇ ਦੇ ਦਿਆਂਗੇ ਜੀ। ਹਾਂਜੀ, ਹੁਣ ਦਿਖਾਉਣਾ ਇਹ ਤੁਹਾਨੂੰ ਅਗਲਾ ਸੂਟ। ਹਾਂਜੀ, ਇਹ ਹੈਗਾ ਆਪਣਾ ਲਵੈਂਡਰ ਕਲਰ ਦਾ ਸੂਟ ਹੈ ਜੀ। ਇਹ ਤੇ ਵੀ ਪੈਰਟ ਕਲਰ ਤੇ ਮਹਿੰਦੀ ਨਾਲ ਵਰਕ ਹੋਇਆ ਜੀ। ਹਾਂਜੀ, ਮੋਤੀ ਵਗੈਰਾ ਲੱਗੇ ਵਧੀਆ। ਇਹ ਵੀ ਬਰਬਰੀ ਦੀ ਸ਼ਰਟ ਰਹੂ ਜੀ ਆਪਣੀ। ਇਹ ਵਾਲਾ ਬਾਜੂ ਦਾ ਵਰਕ ਹੈ ਜੀ। ਇੱਕ ਬਾਜੂ ਦਾ ਇਹ ਸੀਗਾ ਜੀ। ਹਾਂਜੀ, ਬਰਬਰੀ ਵੀ ਆਪਣੀ ਐਵੇਂ ਦੀ ਨਹੀਂ ਜੀ, ਬਰਬਰੀ ਵਧੀਆ ਸੌਫਟ ਵਾਲੀ ਬਰਬਰੀ ਆ ਵੇਖੋ। ਹਾਂਜੀ, ਇਹਦੇ ਨਾਲ ਵੀ ਸਿਲਕ ਦੀ ਬਾਟਮ ਆਊ ਜੀ। 2.5 ਮੀਟਰ ਬਾਟਮ ਮਿਲੂਗੀ, 2.5 ਮੀਟਰ ਹੀ ਤੁਹਾਨੂੰ ਕਮੀਜ਼ ਮਿਲੂਗੀ ਜੀ। ਹਾਂਜੀ, ਬਾਟਮ ਤੇ ਵੀ ਵਰਕ ਹੈ ਜੀ ਇਹਦੇ ਆ ਵੇਖੋ।
ਵਧੀਆ ਖੁੱਲੇ ਪੌਂਚੇ ਦਾ ਕੱਢਿਆ ਹੋਇਆ ਹੈਗਾ, ਉਹ ਨਹੀਂ ਵੀ 5-4 ਇੰਚ ਹੀ ਕੱਢਤਾ, ਵਧੀਆ ਵਰਕ ਕਰਿਆ ਹੋਇਆ। ਇਹ ਇਹਦੇ ਨਾਲ ਵੀ ਦੁਪੱਟਾ ਜੀ ਚਨੂਨ ਦਾ, 2.5 ਮੀਟਰ ਦਾ ਦੁਪੱਟਾ ਇਹਦੇ ਨਾਲ ਮਿਲੂਗਾ ਆਪਾਂ ਨੂੰ। ਇਵੇਂ ਕਰਕੇ ਚਾਰ ਚੁਫੇਰੇ ਲੈਸ ਲਾ ਕੇ ਫਿਰ ਪੱਲਿਆਂ ਤੇ ਇਹ ਵਾਲੀ ਲੈਸ ਲੱਗੀ ਹੈ ਜੀ। ਇਹ ਸੂਟ ਜੇ ਤੁਹਾਨੂੰ ਪਸੰਦ ਆ ਜੀ, ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਅਸੀਂ ਕਲਰ ਤੁਸੀਂ ਆਪਣੇ ਅਨੁਸਾਰ ਦੱਸ ਸਕਦੇ ਹੋ ਸਾਨੂੰ, ਕੱਪੜਾ ਤੁਸੀਂ ਆਪਣੇ ਅਨੁਸਾਰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ ਜੀ, ਸਾਡੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਇਹੋ ਜਿਹੇ ਹੋਰ ਸੂਟ ਦੇਖਣ ਲਈ ਜੀ ਸਾਨੂੰ YouTube, Insta, Facebook ਤੇ ਫੋਲੋ ਕਰੋ ਜੀ। ਅਸੀਂ ਰੋਜ਼ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਧੰਨਵਾਦ।